ਉੱਚੀ ਬੱਸੀ, ਤਰਨਤਾਰਨ, ਅੰਮ੍ਰਿਤਸਰ ਪੱਟੀ ਦੀਆਂ, ਜਿੱਥੇ ਡਰੋਨ ਹਮਲਿਆਂ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਵਧੇਰੇ ਕਰਕੇ ਜਿਨ੍ਹਾਂ ਦਾ ਮੋੜਵਾਂ ਜਵਾਬ ਵੀ ਉਹ ਭਾਰਤੀ ਫੌਜ ਦੇ ਵੱਲੋਂ ਦਿੱਤਾ ਗਿਆ। ਫਿਰੋਜ਼ਪੁਰ ਪੱਟੀ, ਅੰਮ੍ਰਿਤਸਰ, ਤਰਨਤਾਰਨ, ਉੱਚੀ ਬੱਸੀ,
ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀਆਂ।
ਹੈ।
ਪਾਣੀ ਪਾਓ, ਪਾਣੀ ਸਾਰੇ ਪਾਓ, ਕੋਈ ਨਹੀਂ ਹੁੰਦਾ। ਪਾਣੀ ਪਾਓ, ਪਾਣੀ ਪਾਓ ਯਾਰ, ਟੈਨਸ਼ਨ ਨਾ ਡਰੋ, ਡਰੋ, ਕੋਈ ਨਹੀਂ ਹੁੰਦਾ।
ਪਾਣੀ ਬੁੱਝ ਚੱਲੀ, ਪਾਓ ਪਾਓ ਪਾਣੀ।
ਸਾਂਬਾ, ਫਿਰੋਜ਼ਪੁਰ, ਰਜੌਰੀ, ਤਰਨਤਾਰਨ, ਗੁਰਦਾਸਪੁਰ ਦੀਆਂ ਨੇ। ਇਹ ਤਸਵੀਰਾਂ ਵੀ ਤੁਸੀਂ ਦੇਖੋਗੇ ਜਿੱਥੇ ਪੰਜਾਬ ਦੇ ਸ਼ਹਿਰਾਂ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਗਿਆ ਹੈ। 11 ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ, ਵੱਖ-ਵੱਖ
ਇਹ ਆਪਣਾ ਹੀ ਆਪਣਾ ਇੱਥੇ ਜਿਹੜਾ ਖਲੋਤਾ ਹੈ।
ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਵਾਹਿਗੁਰੂ ਵਾਹਿਗੁਰੂ। ਇਹ ਆਪਣਾ ਹੀ ਆਪਣਾ ਇੱਥੇ ਜਿਹੜਾ ਖਲੋਤਾ ਹੈ।
ਔਰ ਕਿੱਥੇ-ਕਿੱਥੇ ਹਮਲੇ ਹੋਏ ਆ, ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਸਮਝਾ ਰਹੇ ਹਾਂ। ਰਜੌਰੀ, ਜੰਮੂ, ਅੰਮ੍ਰਿਤਸਰ ਔਰ ਸਾਂਬਾ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਇਹ ਉਹ ਉੱਤਰੀ ਭਾਰਤ ਦੇ ਕੁਝ ਸ਼ਹਿਰ ਨੇ ਜਿੱਥੇ ਹਮਲਾ ਜਿਹੜਾ ਹੈ ਉਹ ਕੀਤਾ ਗਿਆ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗ੍ਰਾਫਿਕਲੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਜਿਹੜਾ ਭਾਰਤੀ ਫੌਜ ਨੇ ਕਿਹਾ ਹੈ ਕਿ 26 ਥਾਵਾਂ ਦੇ ਉੱਤੇ ਜਿਹੜਾ ਉਹ ਅਟੈਕ ਕੀਤਾ ਗਿਆ ਔਰ ਜਿਸ ਦਾ ਅਸੀਂ ਜਵਾਬ ਵੀ ਦਿੱਤਾ, ਉਹਨਾਂ ਨੂੰ ਹਵਾ ਦੇ ਵਿੱਚ ਹੀ ਤਹਿਸ ਨਹਿਸ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ 26 ਥਾਵਾਂ ਨੂੰ, ਭਾਰਤ ਦੇ 26 ਸ਼ਹਿਰਾਂ ਨੂੰ ਆਪਣਾ ਨਿਸ਼ਾਨਾ ਉਹ ਬਣਾਇਆ ਗਿਆ। ਔਰ ਜਿਸ ਦੇ ਅੰਦਰ ਭਾਰਤੀ ਫੌਜ ਦੇ ਮੁਤਾਬਕ ਪੰਜਾਬ ਦੇ 3 ਜ਼ਿਲ੍ਹੇ, ਪਰ ਗਰਾਊਂਡ ਤੋਂ ਮਿਲ ਰਹੀ ਜਾਣਕਾਰੀ ਦੇ ਅਨੁਸਾਰ ਕਾਫੀ ਥਾਵਾਂ ਜਿਹੜੀਆਂ ਨੇ ਉਹ ਸ਼ਾਮਲ ਇਸ ਵੇਲੇ ਨਜ਼ਰ ਆ ਰਹੀਆਂ ਨੇ।
ਫੋਰਨ ਮਿਨਿਸਟਰ ਐਸ ਜੈਸ਼ੰਕਰ ਲਗਾਤਾਰ ਤਸਵੀਰਾਂ ਨੇ ਫਿਰੋਜ਼ਪੁਰ, ਉੱਚੀ ਬੱਸੀ, ਤਰਨਤਾਰਨ, ਅੰਮ੍ਰਿਤਸਰ ਪੱਟੀ ਦੀਆਂ, ਜਿੱਥੇ ਡਰੋਨ ਹਮਲਿਆਂ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਵਧੇਰੇ ਕਰਕੇ ਜਿਨ੍ਹਾਂ ਦਾ ਮੋੜਵਾਂ ਜਵਾਬ ਵੀ ਉਹ ਭਾਰਤੀ ਫੌਜ ਦੇ ਵੱਲੋਂ ਦਿੱਤਾ ਗਿਆ। ਫਿਰੋਜ਼ਪੁਰ ਪੱਟੀ, ਅੰਮ੍ਰਿਤਸਰ, ਤਰਨਤਾਰਨ, ਉੱਚੀ ਬੱਸੀ।
ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀਆਂ।
ਹੈ?
ਪਾਣੀ ਪਾਓ, ਪਾਣੀ ਸਾਰੇ ਪਾਓ, ਕੋਈ ਨਹੀਂ ਹੁੰਦਾ। ਪਾਣੀ ਪਾਓ, ਪਾਣੀ ਪਾਓ ਯਾਰ।
ਇਹ ਆਪਣਾ ਹੀ ਆਪਣਾ ਇੱਥੇ ਜਿਹੜਾ ਖਲੋਤਾ ਹੈ।
ਔਰ ਕਿੱਥੇ-ਕਿੱਥੇ ਹਮਲੇ ਹੋਏ ਆ, ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਸਮਝਾ ਰਹੇ ਹਾਂ। ਰਾਜੌਰੀ, ਜੰਮੂ, ਅੰਮ੍ਰਿਤਸਰ ਔਰ ਸਾਂਬਾ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਇਹ ਉਹ ਉੱਤਰੀ ਭਾਰਤ ਦੇ ਕੁਝ ਸ਼ਹਿਰ ਨੇ ਜਿੱਥੇ ਹਮਲਾ ਜਿਹੜਾ ਹੈ ਉਹ ਕੀਤਾ ਗਿਆ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗ੍ਰਾਫਿਕਲੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਜਿਹੜਾ ਭਾਰਤੀ ਫੌਜ ਨੇ ਕਿਹਾ ਹੈ ਕਿ 26 ਥਾਵਾਂ ਦੇ ਉੱਤੇ ਜਿਹੜਾ ਉਹ ਅਟੈਕ ਕੀਤਾ ਗਿਆ ਔਰ ਜਿਸ ਦਾ ਅਸੀਂ ਜਵਾਬ ਵੀ ਦਿੱਤਾ, ਉਹਨਾਂ ਨੂੰ ਹਵਾ ਦੇ ਵਿੱਚ ਹੀ ਤਹਿਸ ਨਹਿਸ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ 26 ਥਾਵਾਂ ਨੂੰ, ਭਾਰਤ ਦੇ 26 ਸ਼ਹਿਰਾਂ ਨੂੰ ਆਪਣਾ ਨਿਸ਼ਾਨਾ ਉਹ ਬਣਾਇਆ ਗਿਆ ਔਰ ਜਿਸ ਦੇ ਅੰਦਰ ਭਾਰਤੀ ਫੌਜ ਦੇ ਮੁਤਾਬਕ ਪੰਜਾਬ ਦੇ 3 ਜ਼ਿਲ੍ਹੇ, ਪਰ ਗਰਾਊਂਡ ਤੋਂ ਮਿਲ ਰਹੀ ਜਾਣਕਾਰੀ ਦੇ ਅਨੁਸਾਰ ਕਾਫੀ ਥਾਵਾਂ ਜਿਹੜੀਆਂ ਨੇ ਉਹ ਸ਼ਾਮਲ ਇਸ ਵੇਲੇ ਨਜ਼ਰ ਆ ਰਹੀਆਂ ਨੇ।
ਫੋਰਨ ਮਿਨਿਸਟਰ ਐਸ ਜੈਸ਼ੰਕਰ ਲਗਾਤਾਰ ਸਰਕਾਰਾਂ ਨੇ ਫਿਰੋਜ਼ਪੁਰ, ਉੱਚੀ ਬੱਸੀ, ਤਰਨਤਾਰਨ, ਅੰਮ੍ਰਿਤਸਰ ਪੱਟੀ ਦੀਆਂ ਜਿੱਥੇ ਡਰੋਨ ਹਮਲਿਆਂ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਵਧੇਰੇ ਕਰਕੇ ਜਿਨ੍ਹਾਂ ਦਾ ਮੋੜਵਾਂ ਜਵਾਬ ਵੀ ਉਹ ਭਾਰਤੀ ਫੌਜ ਦੇ ਵੱਲੋਂ ਦਿੱਤਾ ਗਿਆ। ਫਿਰੋਜ਼ਪੁਰ ਪੱਟੀ, ਅੰਮ੍ਰਿਤਸਰ, ਤਰਨਤਾਰਨ, ਉੱਚੀ ਬੱਸੀ,
ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀਆਂ।
ਹੈ?
ਪਾਣੀ ਪਾਓ, ਪਾਣੀ ਸਾਰੇ ਪਾਓ, ਕੋਈ ਨਹੀਂ ਹੁੰਦਾ। ਪਾਣੀ ਪਾਓ, ਪਾਣੀ ਪਾਓ ਯਾਰ, ਟੈਨਸ਼ਨ ਨਾ ਡਰੋ, ਡਰੋ, ਕੋਈ ਨਹੀਂ ਹੁੰਦਾ।
ਪਾਣੀ ਬੁੱਝ ਚੱਲੀ, ਪਾਓ ਪਾਓ ਪਾਣੀ।
ਸਾਂਬਾ, ਫਿਰੋਜ਼ਪੁਰ, ਰਜੌਰੀ, ਤਰਨਤਾਰਨ, ਗੁਰਦਾਸਪੁਰ ਦੀਆਂ ਨੇ। ਇਹ ਤਸਵੀਰਾਂ ਵੀ ਤੁਸੀਂ ਦੇਖੋਗੇ ਜਿੱਥੇ ਪੰਜਾਬ ਦੇ ਸ਼ਹਿਰਾਂ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਗਿਆ ਹੈ। 11 ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ, ਵੱਖ-ਵੱਖ
ਇਹ ਆਪਣਾ ਹੀ ਆਪਣਾ ਇੱਥੇ ਜਿਹੜਾ ਖਲੋਤਾ ਹੈ।
ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਵਾਹਿਗੁਰੂ ਵਾਹਿਗੁਰੂ। ਇਹ ਆਪਣਾ ਹੀ ਆਪਣਾ ਇੱਥੇ ਜਿਹੜਾ ਖਲੋਤਾ ਹੈ।
ਔਰ ਕਿੱਥੇ-ਕਿੱਥੇ ਹਮਲੇ ਹੋਏ ਆ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਸਮਝਾ ਰਹੇ ਹਾਂ। ਰਜੌਰੀ, ਜੰਮੂ, ਅੰਮ੍ਰਿਤਸਰ ਔਰ ਸਾਂਬਾ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਇਹ ਉਹ ਉੱਤਰੀ ਭਾਰਤ ਦੇ ਕੁਝ ਸ਼ਹਿਰ ਨੇ ਜਿੱਥੇ ਹਮਲਾ ਜਿਹੜਾ ਹੈ ਉਹ ਕੀਤਾ ਗਿਆ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗ੍ਰਾਫਿਕਲੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਜਿਹੜਾ ਭਾਰਤੀ ਫੌਜ ਨੇ ਕਿਹਾ ਹੈ ਕਿ 26 ਥਾਵਾਂ ਦੇ ਉੱਤੇ ਜਿਹੜਾ ਉਹ ਅਟੈਕ ਕੀਤਾ ਗਿਆ ਔਰ ਜਿਸ ਦਾ ਅਸੀਂ ਜਵਾਬ ਵੀ ਦਿੱਤਾ, ਉਹਨਾਂ ਨੂੰ ਹਵਾ ਦੇ ਵਿੱਚ ਹੀ ਤਹਿਸ ਨਹਿਸ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ 26 ਥਾਵਾਂ ਨੂੰ, ਭਾਰਤ ਦੇ 26 ਸ਼ਹਿਰਾਂ ਨੂੰ ਆਪਣਾ ਨਿਸ਼ਾਨਾ ਉਹ ਬਣਾਇਆ ਗਿਆ। ਔਰ ਜਿਸ ਦੇ ਅੰਦਰ ਭਾਰਤੀ ਫੌਜ ਦੇ ਮੁਤਾਬਕ ਪੰਜਾਬ ਦੇ 3 ਜ਼ਿਲ੍ਹੇ, ਪਰ ਗਰਾਊਂਡ ਤੋਂ ਮਿਲ ਰਹੀ ਜਾਣਕਾਰੀ ਦੇ ਅਨੁਸਾਰ ਕਾਫੀ ਥਾਵਾਂ ਜਿਹੜੀਆਂ ਨੇ ਉਹ ਸ਼ਾਮਲ ਇਸ ਵੇਲੇ ਨਜ਼ਰ ਆ ਰਹੀਆਂ ਨੇ।
ਫੋਰਨ ਮਿਨਿਸਟਰ ਐਸ ਜੈਸ਼ੰਕਰ ਲਗਾਤਾਰ ਸਰਗਰਮ ਨੇ ਫਿਰੋਜ਼ਪੁਰ, ਉੱਚੀ ਬੱਸੀ, ਤਰਨਤਾਰਨ, ਅੰਮ੍ਰਿਤਸਰ ਪੱਟੀ ਦੀਆਂ, ਜਿੱਥੇ ਡਰੋਨ ਹਮਲਿਆਂ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਵਧੇਰੇ ਕਰਕੇ ਜਿਨ੍ਹਾਂ ਦਾ ਮੋੜਵਾਂ ਜਵਾਬ ਵੀ ਉਹ ਭਾਰਤੀ ਫੌਜ ਦੇ ਵੱਲੋਂ ਦਿੱਤਾ ਗਿਆ। ਫਿਰੋਜ਼ਪੁਰ ਪੱਟੀ, ਅੰਮ੍ਰਿਤਸਰ, ਤਰਨਤਾਰਨ, ਉੱਚੀ ਬੱਸੀ,
ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਲੱਗੀਆਂ।
ਹੈ?
ਪਾਣੀ ਪਾਓ, ਪਾਣੀ ਸਾਰੇ ਪਾਓ, ਕੋਈ ਨਹੀਂ ਹੁੰਦਾ। ਬੋਝ ਜਾਏਗੀ, ਬੋਝ ਜਾਏਗੀ। ਪਾਣੀ ਪਾਓ ਯਾਰ, ਟੈਨਸ਼ਨ ਲਓ, ਡਰੋ ਨਾ, ਡਰੋ, ਕੋਈ ਨਹੀਂ ਹੁੰਦਾ ਹੈ।
ਪਾਣੀ ਬੁੱਝ ਚੱਲੀ, ਪਾਓ ਪਾਓ ਪਾਣੀ।
ਸਾਂਬਾ, ਫਿਰੋਜ਼ਪੁਰ, ਰਜੌਰੀ, ਤਰਨਤਾਰਨ, ਗੁਰਦਾਸਪੁਰ ਦੀਆਂ ਨੇ। ਇਹ ਤਸਵੀਰਾਂ ਵੀ ਤੁਸੀਂ ਦੇਖੋਗੇ ਜਿੱਥੇ ਪੰਜਾਬ ਦੇ ਸ਼ਹਿਰਾਂ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਗਿਆ ਹੈ। 11 ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ, ਵੱਖ-ਵੱਖ
ਇਹ ਆਪਣਾ ਹੀ ਆਪਣਾ ਇੱਥੇ ਜਿਹੜਾ ਖਲੋਤਾ ਹੈ।
ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਵਾਹਿਗੁਰੂ ਵਾਹਿਗੁਰੂ।
ਉਹ ਵਾਹਿਗੁਰੂ ਸੱਚਾ ਪਾਤਸ਼ਾਹ।